ਪਿੰਡ ਨੰਗਲ ਦੇ ਗੌਰਮਿੰਟ ਪ੍ਰਾਇਮਰੀ ਸਮਾਰਟ ਸਕੂਲ ਦੀ ਨਵੀਂ ਇਮਾਰਤ ਦਾ ਰੱਖਿਆ ਨੀਂਹ ਪੱਥਰ। ਫਿਲੋਰ ਦੇ ਨਜ਼ਦੀਕ ਪਿੰਡ ਨੰਗਲ ਦੇ ਗੌਰਮਿੰਟ ਪ੍ਰਾਇਮਰੀ ਸਮਾਰਟ ਸਕੂਲ ਦੀ ਨਵੀਂ ਇਮਾਰਤ ਦਾ ਨੀਂਹ ਪੱਥਰ ਅੱਜ ਇਲਾਕੇ ਦੇ ਸੰਤ ਮਹਾਪੁਰਸ਼, ਡੇਰਾ ਬਾਬਾ ਬ੍ਰਹਮ ਦਾਸ ਦੇ ਗੱਦੀ ਨਸ਼ੀਨ ਬਾਬਾ ਜਸਪਾਲ ਜੀ ਅਤੇ ਬਾਬਾ ਜਰਨੈਲ ਸਿੰਘ, ਡੇਰਾ ਸਿੰਘਾਂ ਸ਼ਹੀਦਾਂ ਨੰਗਲ ਬੇਟ ਤੋਂ ਬਾਬਾ ਸੁਖਵਿੰਦਰ ਸਿੰਘ ਜੀ ਨੇ ਆਪਣੇ ਕਰ ਕਮਲਾਂ ਨਾਲ ਸੰਗਤ ਦੀ ਹਾਜ਼ਰੀ ਵਿੱਚ ਗੁਰੂ ਮਹਾਰਾਜ ਜੀ ਦੀ ਅਰਦਾਸ ਕਰਨ ਉਪਰੰਤ ਰੱਖਿਆ। ਇਹ ਇਮਾਰਤ ਪੰਜਾਬ ਸਰਕਾਰ ਵੱਲੋਂ ਮਿਲੀ 40 ਲੱਖ ਦੀ ਗ੍ਰਾਂਟ ਨਾਲ ਬਣਨ ਜਾ ਰਹੀ ਹੈ। ਇਸ ਇਮਾਰਤ ਵਿੱਚ ਬੱਚਿਆਂ ਲਈ ਖੁੱਲੇ ਹਵਾਦਾਰ ਕਮਰੇ, ਸਕੂਲ ਪ੍ਰਿੰਸੀਪਲ ਦਾ ਦਫ਼ਤਰ ਅਤੇ ਇੱਕ ਕੰਪਿਊਟਰ ਰੂਮ ਅਤੇ ਹੋਰ ਬਹੁਤ ਕੁਝ ਬਣਾਇਆ ਜਾਏਗਾ। ਇਸ ਮੌਕੇ ਸੰਤ ਬਾਬਾ ਸੁਖਵਿੰਦਰ ਸਿੰਘ ਨੇ ਪਿੰਡ ਵਾਸੀਆਂ ਅਤੇ NRIs ਵੀਰਾਂ ਨੂੰ ਵੀ ਅਪੀਲ ਕੀਤੀ ਕਿ ਇਸ ਸ਼ੁਭ ਕਾਰਜ ਵਿੱਚ ਤੁਸੀਂ ਵੀ ਵੱਧ ਚੜ੍ਹ ਕੇ ਹਿੱਸਾ ਜ਼ਰੂਰ ਪਾਓ, ਕਿਉਂਕਿ ਇਸ ਵਿੱਦਿਆ ਦੇ ਮੰਦਰ ਵਿੱਚੋਂ ਹੀ ਆਪਣੇ ਬੱਚਿਆਂ ਦਾ ਭਵਿੱਖ ਬਣਨਾ ਹੈ। ਇਸ ਮੌਕੇ ਪਿੰਡ ਨੰਗਲ ਦੇ ਸਰਪੰਚ ਸਾਹਿਬ ਸ੍ਰੀਮਤੀ ਰਜਨੀ ਬਾਲਾ, ਖੁਸ਼ੀ ਰਾਮ ਸਾਬਕਾ ਸਰਪੰਚ, ਸੁਨੀਤਾ ਰਾਣੀ ਪੰਚ, ਪ੍ਰੇਮ ਲਾਲ ਪੰਚ, ਸੋਹਣ ਲਾਲ ਪੰਚ, ਸੰਨੀ ਤਰੀਖਾਂ ਪੰਚ, ਅਮੀਰ ਚੰਦ ਪੰਚ, ਕਨਵਲਜੀਤ ਸਿੰਘ, ਅਸ਼ੋਕ ਕੁਮਾਰ ਪ੍ਰਧਾਨ ਸ੍ਰੀ ਗੁਰੂ ਰਵਿਦਾਸ ਭਵਨ ਪ੍ਰਬੰਧਕ ਕਮੇਟੀ ਨੰਗਲ, ਹੁਸ਼ਨ ਲਾਲ ਮੱਲ, ਸੁਖਦੇਵ ਸੁੱਖਾ, ਮਨਜੀਤ ਸਿੰਘ, ਜਗਦੀਸ਼ ਕੁਮਾਰ, ਪਵਨ ਕੁਮਾਰ, ਬਖਸ਼ੀ ਰਾਮ ਬਿੱਲਾ ਅਤੇ ਪਿੰਡ ਦੇ ਹੋਰ ਪਤਵੰਤੇ ਸੱਜਣ ਮੌਜੂਦ ਸਨ। AP news Punjabi ਲਈ ਫਿਲੌਰ ਤੋਂ ਪ੍ਰਭਪਾਲ ਦੀ ਖਾਸ ਰਿਪੋਰਟ।
ਬਾਬਾ ਜੀ, ਅੱਜ ਤੁਸੀਂ ਪਿੰਡ ਨੰਗਲ ਦੀ ਜਿਹੜੀ ਪ੍ਰਾਇਮਰੀ ਸਕੂਲ ਦੀ ਇਮਾਰਤ ਹੈਗੀ ਆ, ਤੁਸੀਂ ਉਹਦੇ ਸ਼ੁਭ ਉਦਘਾਟਨ ਕੀਤੇ ਹੈਗੇ ਆ, ਸ਼ਿਲਾਨਿਆਸ ਕੀਤਾ ਹੈਗਾ ਤੁਸੀਂ। ਸਰ, ਕੀ ਕਹਿਣਾ ਇਸ ਦੇ ਮੌਕੇ ਤੇ?
ਸਾਰਿਆਂ ਤੋਂ ਪਹਿਲਾਂ ਦੇਸ਼ ਵਿਦੇਸ਼ ਵਸੀਆਂ ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਨੰਗਲ ਜੋ ਗੌਰਮਿੰਟ ਪ੍ਰਾਇਮਰੀ ਸਕੂਲ ਦੀ ਇਮਾਰਤ ਸੰਤ ਬਾਬਾ ਜਰਨੈਲ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਆਪਣੇ ਮਾਤਾ ਪਿਤਾ ਦੀ ਯਾਦ ਵਿੱਚ ਅਤੇ ਸਤਿਕਾਰਯੋਗ ਮਾਤਾ ਪ੍ਰਕਾਸ਼ ਕੌਰ ਦੀ ਯਾਦ ਵਿੱਚ ਤਿਆਰ ਕੀਤੀ ਸੀ ਕੁਝ ਸਮਾਂ ਪਹਿਲਾਂ, ਉਹ ਇਮਾਰਤ ਕੁਝ ਪਾਣੀ ਦੇ ਨਿਕਾਸ ਕਾਰਨ ਚਾਰ ਚੁਫੇਰਿਓਂ ਗਲੀਆਂ ਨਾਲੀਆਂ ਉੱਚੀਆਂ ਹੋਣ ਕਰਕੇ ਜਿਹੜਾ ਪਾਣੀ ਸੀ ਨੀਹਾਂ 'ਚ ਪੈਣ ਲੱਗ ਗਿਆ, ਇਮਾਰਤ ਖੰਡਰ ਹੋ ਰਹੀ ਸੀ। ਉਸ ਇਮਾਰਤ ਨੂੰ ਜੋ ਪੰਜਾਬ ਸਰਕਾਰ ਵੱਲੋਂ ਆਦੇਸ਼ ਦਿੱਤੇ ਵੀ ਢਾਹ ਕੇ ਨਵਾਂ ਤਿਆਰ ਕੀਤੀ ਜਾਵੇ, ਉਹ ਸਾਰੀ ਇਮਾਰਤ ਢਾਹ ਕੇ ਦੁਬਾਰਾ ਗ੍ਰਾਮ ਪੰਚਾਇਤ ਪਿੰਡ ਨੰਗਲ ਨੂੰ ਸਰਕਾਰ ਵੱਲੋਂ ਜੋ ਫੰਡ ਆਏ ਆ, ਉਸ ਫੰਡਾਂ ਦੁਆਰਾ ਦੁਬਾਰਾ ਇਹ ਨਵੀਂ ਇਮਾਰਤ ਤਿਆਰ ਹੋਣ ਲੱਗੀ ਹੈ, ਜਿਹਨੂੰ ਤਿਆਰ ਕਰਨ ਵਾਸਤੇ ਅੱਜ ਵਿਸ਼ੇਸ਼ ਤੌਰ ਤੇ ਮੈਂ ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ ਵਜੋਂ ਅਤੇ ਚਿਸ਼ਤੀ ਸਾਹਿਬ ਦੀ ਸਰਕਾਰ ਡੇਰਾ ਬਾਬਾ ਬ੍ਰਹਮਦਾਸ ਜੀ ਮਹਾਰਾਜ, ਉਹਨਾਂ ਦੇ ਸਥਾਨ ਤੇ ਮੁੱਖ ਸੇਵਾਦਾਰ ਗੱਦੀ ਨਸ਼ੀਨ ਬਾਬਾ ਜਸਪਾਲ ਜੀ ਮਹਾਰਾਜ, ਜਿਨ੍ਹਾਂ ਦੇ ਕਰ ਕਮਲਾਂ ਦੁਆਰਾ ਅਤੇ ਪਿੰਡ ਦੀ ਪੰਚਾਇਤ ਦੇ ਸੱਦੇ ਤੇ ਸਾਰੇ ਇੱਥੇ ਪਹੁੰਚੇ ਤੇ ਅੱਜ ਦੁਬਾਰਾ ਇਸ ਨਵੀਂ ਇਮਾਰਤ ਦੀ ਆਰੰਭਤਾ ਹੋਣ ਲੱਗੀ ਹੈ ਤੇ ਜਿਹਦਾ ਅਰਦਾਸਾਂ ਬੇਨਤੀਆਂ ਕਰਕੇ ਨੀਂਹ ਪੱਥਰ ਰੱਖਿਆ ਗਿਆ ਤੇ ਬੇਨਤੀ ਕੀਤੀ ਹੈ ਸਾਰੀ ਸੰਗਤ ਨੂੰ, ਭਾਵੇਂ ਪੰਜਾਬ ਸਰਕਾਰ ਵੱਲੋਂ ਫੰਡ ਆਇਆ, ਫਿਰ ਵੀ ਇਹ ਵੀ ਆਪਾਂ ਕਾਰਜ ਨੂੰ ਅਧੂਰਾ ਨਹੀਂ ਰਹਿਣ ਦੇਣਾ ਵੀ ਫੰਡਾਂ ਕਰਕੇ ਘਾਟ ਨਾ ਪੈ ਜਾਵੇ। ਸਾਰੇ NRI ਭਰਾਵਾਂ ਨੂੰ, ਦੇਸ਼ ਵਿਦੇਸ਼ ਵਸੀਆਂ ਨੂੰ ਬੇਨਤੀ ਹੈ, ਅਸੀਂ ਵੀ ਆਪਣੇ ਵੱਲੋਂ ਤੇ ਇਲਾਕੇ ਨੂੰ ਬੇਨਤੀ, ਸਾਰੇ ਰਲ ਮਿਲ ਕੇ ਜੋ ਇਹ ਕਾਰਜ ਆਪਾਂ ਆਰੰਭਿਆ, ਇਹਨੂੰ ਨਿਰਵਿਘਨਤਾ ਸੰਪੂਰਨ ਕਰਨਾ। ਆਸ ਕਰਦੇ ਹਾਂ ਕਿ ਸਾਰੀ ਸੰਗਤ ਸਹਿਯੋਗ ਦੇਵੇਗੀ ਤੇ ਤੁਸੀਂ ਮੀਡੀਆ ਵਾਲੇ ਵੀਰ ਵੀ ਪਹੁੰਚੇ ਹੋ, ਤੁਹਾਡਾ ਸਾਰਿਆਂ ਦਾ ਧੰਨਵਾਦ ਹੈ ਜਿਹੜੇ ਦੇਸ਼ ਵਿਦੇਸ਼ ਤੱਕ ਅੱਜ ਦੀ ਇਹ ਖਬਰ ਪਹੁੰਚਾ ਰਹੇ ਆ।
ਤੇ ਮੈਂ ਆਪਣੇ ਵੱਲੋਂ ਤੇ ਮਹਾਂਪੁਰਖਾਂ ਵੱਲੋਂ ਸਭ ਨੂੰ ਵਧਾਈ ਵੀ ਦਿੰਦਾ, ਆਸ ਕਰਦਾ ਵੀ ਇਹ ਜਿਹੜਾ ਕਾਰਜ ਮਹਾਂਪੁਰਖਾਂ ਵੱਲੋਂ ਪਹਿਲਾਂ ਕੀਤਾ ਗਿਆ ਸੀ, ਦੁਬਾਰਾ ਪੰਜਾਬ ਸਰਕਾਰ ਵੱਲੋਂ ਫੰਡ ਦੇ ਕੇ ਇਮਾਰਤ ਨੂੰ ਤਿਆਰ ਕੀਤਾ ਜਾ ਰਿਹਾ। ਇਹ ਇਮਾਰਤ ਨਿਰਵਿਘਨਤਾ ਪੂਰਨ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਸਰ, ਅੱਜ ਜਿਹੜੇ ਪਿੰਡ ਨੰਗਲ ਦੀ ਸਕੂਲ ਦੀ ਇਮਾਰਤ ਦਾ ਤੁਸੀਂ ਸ਼ਿਲਾਨਿਆਸ ਕੀਤਾ ਹੈਗਾ, ਪੰਜਾਬ ਸਰਕਾਰ ਵੱਲੋਂ ਕਿੰਨੀ ਗ੍ਰਾਂਟ ਆਈ ਹੈਗੀ ਆ, ਹੋਰ ਕਿਹਨਾਂ ਕਿਹਨਾਂ ਦਾ ਸਹਿਯੋਗ ਮਿਲ ਰਿਹਾ ਜੀ?
ਅੱਜ ਮੈਂ ਸਭ ਤੋਂ ਪਹਿਲਾਂ ਖਾਸ ਤੌਰ ਤੇ ਬੜਾ ਧੰਨਵਾਦੀ ਹਾਂ ਕਿ ਇਲਾਕੇ ਦੇ ਮਹਾਂਪੁਰਸ਼ ਸੰਤ ਬਾਬਾ ਜਸਪਾਲ ਮਹਾਰਾਜ ਜੀ, ਗੱਦੀ ਨਸ਼ੀਨ ਡੇਰਾ ਚਿਸ਼ਤੀ ਸਾਹਿਬ ਦੀ ਸਰਕਾਰ ਬਾਬਾ ਬ੍ਰਹਮਦਾਸ ਜੀ ਔਰ ਸੰਤ ਬਾਬਾ ਸੁਖਵਿੰਦਰ ਸਿੰਘ ਜੀ, ਮੁੱਖ ਸੇਵਾਦਾਰ ਡੇਰਾ ਸਿੰਘਾਂ ਸ਼ਹੀਦਾਂ ਨੰਗਲ ਬੇਟ ਆਲੋਵਾਲ, ਉਹ ਸੰਗਤਾਂ ਨੂੰ ਆਸ਼ੀਰਵਾਦ ਦੇਣ ਦੇ ਲਈ ਔਰ ਅੱਜ ਇਮਾਰਤ ਦੀ ਆਰੰਭਤਾ ਕਰਨ ਆਏ ਆ। ਔਰ ਇਸ ਤੋਂ ਪਹਿਲਾਂ ਵੀ 1 ਅਕਤੂਬਰ 2017 ਨੂੰ ਜਦੋਂ ਬਤੌਰ ਮੈਂ ਸਰਪੰਚ ਸੀ ਔਰ ਕਮੇਟੀ ਦਾ ਚੇਅਰਮੈਨ ਸੀ, ਬਗੈਰ ਕਿਸੇ ਗ੍ਰਾਂਟ ਤੋਂ ਇਲਾਕੇ ਦੇ ਸਹਿਯੋਗ ਨਾਲ ਚਾਰ ਕਮਰਿਆਂ ਦੀ ਉਸਾਰੀ ਕੀਤੀ ਸੀ। ਅੱਜ ਫੇਰ ਬੜਾ ਭਾਗਾਂ ਵਾਲਾ ਦਿਨ ਆ ਕਿ ਪੰਜਾਬ ਸਰਕਾਰ ਵੱਲੋਂ ਜਿਹੜੀ ਆ ਉਹ ਇੱਥੇ 40 ਲੱਖ ਰੁਪਏ ਦੀ ਗ੍ਰਾਂਟ ਦੀ ਪਹਿਲੀ ਕਿਸ਼ਤ ਆ ਚੁੱਕੀ ਆ, ਉਹਦਾ ਅਸੀਂ ਅੱਜ ਆਰੰਭਤਾ ਕਰਨ ਲੱਗੇ ਹਾਂ। ਔਰ ਜਿਹਦੇ ਵਿੱਚ ਇੱਕ ਸਟੇਜ, ਸ਼ੈੱਡ, ਇੱਕ ਕੰਪਿਊਟਰ ਰੂਮ, ਹੈੱਡਮਾਸਟਰ ਰੂਮ, ਇੱਕ ਕਲਾਸਰੂਮ ਬਣਨ ਦੀ ਜਿਹੜੀ ਸ਼ੁਰੂਆਤ ਕੀਤੀ ਗਈ ਆ। ਔਰ ਖਾਸ ਤੌਰ ਤੇ ਧੰਨਵਾਦੀ ਹਾਂ ਕਿ ਸਾਡੇ ਇਸ ਮੈਨੇਜਮੈਂਟ ਕਮੇਟੀ ਦੇ ਚੇਅਰਮੈਨ ਮੈਡਮ ਜਸਵੀਰ ਕੌਰ ਜੀ, ਉਹਨਾਂ ਦੀ ਯੋਗ ਅਗਵਾਈ ਔਰ ਮੇਰੇ ਧਰਮ ਪਤਨੀ ਸਰਪੰਚ ਰਜਨੀ ਬਾਲਾ ਜੀ ਔਰ ਮੇਰੀ ਸਮੁੱਚੀ ਗ੍ਰਾਮ ਪੰਚਾਇਤ ਵਾਰਡ ਨੰਬਰ 1 ਤੋਂ ਮੇਰੇ ਜੀਤੋ ਪੰਚ ਜੀ, ਸੁਨੀਤਾ ਦੇਵੀ ਜੀ, ਅਮੀਰ ਚੰਦ ਜੀ, ਪ੍ਰੇਮ ਲਾਲ ਜੀ, ਸੋਹਣ ਲਾਲ ਜੀ, ਭੁਪਿੰਦਰ ਤ੍ਰਿਖਾ ਜੀ, ਗੁਰਵਿੰਦਰ ਕੌਰ ਜੀ, ਸਮੁੱਚੀ ਸਾਡੀ ਪੰਚਾਇਤ ਜਿਹੜੀ ਆ ਉਹ ਜਿੱਥੇ ਇਸ ਕਾਰਜ ਨੂੰ ਆਰੰਭਤਾ ਕਰਨ ਜਾ ਰਹੀ ਆ, ਉੱਥੇ ਮੈਂ ਧੰਨਵਾਦ ਕਰਦਾ ਸ਼੍ਰੀ ਰਵਿਦਾਸ ਭਵਨ ਪ੍ਰਬੰਧਕ ਕਮੇਟੀ ਦਾ, ਜਿਨ੍ਹਾਂ ਨੇ ਪਿਛਲੀ ਵਾਰ ਵੀ ਸਹਿਯੋਗ ਕੀਤਾ ਔਰ ਇਸ ਵਾਰ ਵੀ ਅੱਜ ਵੀ ਜਿਹੜਾ ਸਹਿਯੋਗ ਹੀ ਜਿਹੜਾ ਸਾਡੇ ਨਾਲ ਪੂਰਾ ਤਨਦੇਹੀ ਦੇ ਨਾਲ ਸਹਿਯੋਗ ਕਰ ਰਹੇ ਆ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।